ਇੰਨੇ ਪ੍ਰੋਡਕਟ ਹੈ ਇਹ ਮੈਨੂੰ ਲੱਗਦਾ ਹੈ ਤੁਹਾਨੂੰ ਲੁਧਿਆਣੇ ਵਿੱਚ ਓਵਰਨੈਕਟ 2 ਡੇਜ਼ ਬਲਕਿ ਅੱਜ ਹੀ ਮੈਂ ਆਪਣੇ ਪ੍ਰੈਸ ਦੇ ਭਰਾਵਾਂ ਨੂੰ ਕਹੂੰਗਾ ਜਿਹੜੇ ਇੱਥੇ ਹੈਗੇ ਯਾਦਾ ਪੌਪੂਲਰਾਈਜ਼ ਕਰੋ ਤਾਂ ਕਿ ਵੱਧ ਤੋਂ ਵੱਧ ਲੋਕੀ ਇਹ ਆ ਕੇ ਦੇਖਣ ਔਰ ਇਹਦਾ ਫਾਇਦਾ ਉਠਾਉਣ ਗਿਵ us ਮੋਰ ਆਈਡੀਆਜ਼ ਹਾਊ ਵੀ ਕੈਨ ਇੰਪਰੂਵ ਸੈਲਫ ਸਰਟੀਫਿਕੇਸ਼ਨ ਇਨ ਪੰਜਾਬ ਅਸੀਂ ਚਾਹਦੇ ਨਹੀਂ ਕਿ ਤੁਸੀਂ ਕੋਈ ਵੀ ਸਾਡਾ ਪੰਜਾਬੀ ਕੋਈ ਵੀ ਕੰਮ ਕਰ ਰਿਹਾ ਕੋਠੀ ਬਣਾ ਰਿਹਾ ਕਮਰਸ਼ਲ ਅਦਾਰਾ ਬਣਾ ਰਿਹਾ ਆਈ ਡੋਨਟ ਵਾਂਟ ਥੈਮ ਟੂ ਬੀ ਗੋਇੰਗ ਫਰੋਮ ਵਨ ਆਫਿਸ ਟੂ ਅਨਦਰ ਫਰੋਮ ਵਨ ਆਫਿਸਰ ਟੂ ਅਨਦਰ ਆਈ ਵਾਂਟ ਕਿ 셀ਫ ਸਰਟੀਫਿ케이션 ਵੱਤੋਂ ਵੱਤ ਹੋਵੇ ਔਰ ਅਪਰੂਵ ਹੋ ਜਾਇਆ ਕਰੇ ਉਹਨਾਂ ਦੇ ਜਿਹੜੇ ਡਰਾਇੰਗਸ ਐ ਆਪੇ ਹੋ ਜਾਓ ਆਈ ਨੋ ਇਨਟੈਕਸ 20 ਜੋ ਵੀ ਤੁਹਾਡਾ ਸਾਂਝ ਟੂ ਐ ਤੁਸੀਂ ਉਹਨਾਂ ਨੂੰ ਅਵਾਰਡ ਦੇਣੇ ਐ ਹਲੇ ਤੁਸੀਂ ਵਿਨਰਸ ਅਨਾਉਂਸ ਨਹੀਂ ਕੀਤੇ ਪਰ ਮੈਂ ਆਪਣੇ ਵੱਲੋਂ ਫਸਟ ਸੈਕਿੰਡ ਤੇ ਥਰਡ ਨੂੰ 50000 30000 ਤੇ 20000 ਰੁਪਏ ਅਨਾਉਂਸ ਕਰਕੇ ਜਾਂਦਾ ਤੁਸੀਂ ਮੈਨੂੰ ਨਾਮ ਭੇਜਿਓ ਤੇ ਵੀ ਵਿਲ ਗਿਵ them ਦੀ ਅਵਾਰਡ ਵੀ ਆਰ ਮੇਕਿੰਗ ਪੰਜਾਬ ਵਨ ਆਫ ਦੀ ਬੈਸਟ ਡੈਸਟੀਨੇਸ਼ਨ ਟੂ ਇਨਵੈਸਟ ਇਨ ਇੰਡੀਆ ਐਂਡ ਆਨਰੇਬਲ ਚੀਫ ਮਿਨਿਸਟਰ Sardar Bhagwan Singh Maan for giving me opportunity to hold four of these portfolios which are involved in making this happen. Mohali, we are going to make the best place to do business in the coming time, especially IT related business. It could be GCC, it could be artificial intelligence, it could be data centers, Mohali you can reach from one destination to another in 20 minutes which take hours in big cities like bangalore hyderabad chennai also the cost of living and cost of doing business is much cheaper than all the tier one cities in mohali so in punjab skill is skill centers are available in abundance skill is available in a Punjabi, ਇੱਥੋਂ ਸਕਿੱਲ ਲੈ ਕੇ ਬਾਹਰ ਚੱਲੇ ਜਾਂਦੇ ਸੀ ਕੋਈ ਹైదరాబాద్ ਕੋਈ ਬੈਂਗਲੌਰ ਕਿਉਂਕਿ ਆਈਟੀ ਕੰਪਨੀ ਸਾਰੀਆਂ ਉੱਥੇ ਸੀ ਉਹਨਾਂ ਸੀ ਇੱਥੇ ਲੈ ਕੇ ਆਵਾਂਗੇ ਔਰ ਸਾਡੇ ਪੰਜਾਬੀ ਭਰਾ ਇੱਥੇ ਪੜਨਗੇ ਇੱਥੇ ਹੀ ਕੰਮ ਕਰਨਗੇ ਵਾਂਸ ਅਗੇਨ ਥੈਂਕ ਯੂ ਵੈਰੀ ਮਚ